ਸਤਿ ਸ਼੍ਰੀ ਅਕਾਲ। ਨਿੱਕੀ ਗੱਲ ਤੋਂ ਸ਼ੁਰੂ ਹੋਈ ਬਹਿਸ ਅਕਸਰ ਹੀ ਵੱਡੇ ਕਲੇਸ਼ ਵਿੱਚ ਬਦਲ ਜਾਇਆ ਕਰਦੀ। ਮੈਂ ਫਿਰ ਆਪਣੇ ਜੰਮਣ ਵਾਲਿਆਂ ਨੂੰ ਕੋਸਣ ਲੱਗਦੀ ਕਿ ਚੰਗੇ ਥਾਂ ਨਹੀਂ ਵਿਆਹਿਆ। ਹਰ ਵੇਲੇ ਦੀਆਂ ਕੰਜੂਸੀਆਂ, ਕਿਰਸਾਂ, ਬਚਤਾਂ ਤੇ ਸਰਫੇ। ਮੇਰੀ ਕਿਸਮਤ ਵਿੱਚ ਬਸ ਇਹ ਸਾਰਾ ਕੁਝ ਹੀ ਲਿਖਿਆ ਰਿਹਾ ਰਹਿ ਗਿਆ ਸੀ। ਬਾਹਰ ਆਇਆਂ ਨੂੰ ਵੀ ਤਕਰੀਬਨ ਦੋ ਸਾਲ ਹੋਣ ਨੂੰ ਆਏ ਸਨ। ਅਜੇ ਵੀ ਕਿਰਾਏ ਦੇ ਘਰ ਵਿੱਚ ਹੀ ਰਹਿ ਰਹੇ ਸਾਂ। ਇੱਥੇ ਵੀ ਅਕਸਰ ਹੀ ਹੋ ਜਾਂਦੀ ਲੜਾਈ ਦੀ ਜ਼ਿਆਦਾਤਰ ਵਜ੍ਹਾ ਪਿੱਛੇ ਛੱਡ ਦਿੱਤੀਆਂ ਉਹੀ ਪੁਰਾਣੀਆਂ ਗੱਲਾਂ ਹੀ ਬਣਿਆ ਕਰਦੀ। ਸਾਡੇ ਨਾਲ ਹੀ ਇੱਥੇ ਆਏ ਸਰਦੇ ਪੁੱਜਦੇ ਇੱਕ ਹੋਰ ਟੱਬਰ ਨੇ ਸਾਲ ਦੇ ਵਿੱਚ ਵਿੱਚ ਵੀ ਹੀ ਉਹ ਸਾਰਾ ਕੁਝ ਲੈ ਲਿਆ ਜਿਸ ਦੀ ਕਲਪਨਾ ਕਰਨੀ ਵੀ ਸ਼ਾਇਦ ਸਾਡੇ ਵੱਸ ਵਿੱਚ ਨਹੀਂ ਸੀ। ਨਵਾਂ ਘਰ, ਫਰਨੀਚਰ, ਟੈਲੀਵਿਜ਼ਨ, ਕਾਰ ਅਤੇ ਹੋਰ ਵੀ ਕਿੰਨਾ ਕੁਝ। ਇੱਕ ਦਿਨ ਉਹਨਾਂ ਦਾ ਫੋਨ ਆਇਆ ਅਖੇ ਅਸੀਂ ਤੁਹਾਨੂੰ ਮਿਲਣ ਤੁਹਾਡੇ ਘਰ ਆਉਣਾ। ਮੈਂ ਕਾਹਲੀ-ਕਾਹਲੀ ਤਿਆਰੀ ਕੀਤੀ। ਉਹ ਤਕਰੀਬਨ ਇੱਕ ਘੰਟਾ ਰਹੇ। ਸਾਰਾ ਟਾਈਮ ਬਸ ਆਪਣੇ ਬਾਰੇ ਹੀ ਬੋਲਦੇ ਦੱਸਦੇ ਰਹੇ। ਅਸੀਂ ਦੋਵੇਂ ਕੋਲ ਬੈਠੇ ਸੁਣਦੇ ਰਹੇ। ਉਹਨਾਂ ਆਪਣੇ ਵਧੀਆ ਤਨਖਾਹ ਵਾਲੇ ਕੰਮਾਂ ਬਾਰੇ ਕਿੰਨੀਆਂ ਗੱਲਾਂ ਦੱਸੀਆਂ। ਵਧੀਆ ਇਲਾਕੇ ਵਿੱਚ ਲਏ ਆਪਣੇ ਘਰ ਬਾਰੇ, ਪਿੱਛੇ ਪੰਜਾਬ ਬਾਰੇ ਅਤੇ ਮਗਰੋਂ ਉੱਥੋਂ ਉਚੇਚਾ ਮੰਗਵਾਏ ਹੋਰ ਪੈਸਿਆਂ ਬਾਰੇ ਵੀ। ਤੁਰਨ ਲੱਗੇ ਤਾਂ ਦੋਵੇਂ ਨਿਆਣਿਆਂ ਨੂੰ ਪੰਜਾਹ-ਪੰਜਾਹ ਡਾਲਰ ਪਿਆਰ ਵਜੋਂ ਦੇ ਦਿੱਤੇ। ਅੱਗੇ ਉਹਨਾਂ ਨੂੰ ਉੱਪਰਲੇ ਅਪਾਰਟਮੈਂਟ ਦੇ ਬੂਹੇ ਤੋਂ ਹੀ ਤੋਰ ਦਿਆ ਕਰਦੀ ਸਾਂ, ਪਰ ਉਸ ਦਿਨ ਜ਼ੋਰ ਦੇ ਕੇ ਆਖਣ ਲੱਗੇ, ਸਾਨੂੰ ਥੱਲੇ ਪਾਰਕਿੰਗ ਤੱਕ ਛੱਡ ਕੇ ਆਓ, ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣੀ ਏ। ਥੱਲੇ ਗਏ ਤਾਂ ਨਵੀਂ ਗੱਡੀ ਨਵੀਂ ਨਕੋਰ ਗੱਡੀ ਖਲੋਤੀ ਸੀ। ਸਿਫ਼ਤਾਂ ਕਰਦੇ ਹੋਏ ਆਖਣ ਲੱਗੇ, ਪੂਰੇ ਸੱਤਰ ਹਜ਼ਾਰ ਦੀ ਆਈ ਏ। ਪੁਰਾਣੀ ਵੀ ਲੈ ਸਕਦੇ ਸਾਂ, ਪਰ ਅਸੀਂ ਨਵੀਂ ਨੂੰ ਹੀ ਤਰਜੀਹ ਦਿੱਤੀ। ਮੈਂ ਵਾਪਸ ਆਪਣੇ ਘਰੇ ਆਉਂਦਿਆਂ ਨਾਲ ਹੀ ਨੀਵੀਂ ਪਾਈ ਤੁਰੇ ਜਾਂਦੇ ਆਪਣੇ ਘਰ ਵਾਲੇ ਦਾ ਚਿਹਰਾ ਪੜ੍ਹ ਰਹੀ ਸਾਂ। ਸ਼ਾਇਦ ਖੁਦ ਨੂੰ ਘਰੇ ਪੈਣ ਵਾਲੇ ਕਲੇਸ਼ ਵਾਸਤੇ ਤਿਆਰ ਕਰ ਰਿਹਾ ਸੀ। ਪਰ ਉਸ ਦਿਨ ਇੱਕ ਕਰਾਮਾਤ ਹੋਈ। ਸਾਡੇ ਘਰੇ ਕੋਈ ਕਲੇਸ਼ ਨਹੀਂ ਪਿਆ, ਨਾ ਹੀ ਕੋਈ ਆਪਸੀ ਬੋਲ ਬੁਲਾਰਾ ਹੀ ਹੋਇਆ। ਇਹਨਾਂ ਦੇ ਗੋਡੇ ਤੇ ਓਵਰ ਟਾਈਮ ਵੇਲੇ ਲੱਗ ਗਈਆਂ ਕਿੰਨੀਆਂ ਡੂੰਘੀਆਂ ਸੱਟਾਂ ਤੇ ਬੱਝੀ ਹੋਈ ਚਿੱਟੀ ਪੱਟੀ ਨੇ ਤਾਂ ਭਾਵੇਂ ਮੇਰੇ ਤੇ ਇੰਨਾ ਅਸਰ ਨਾ ਕੀਤਾ, ਪਰ ਇਹਨਾਂ ਦੀਆਂ ਅੱਖਾਂ ਵਿੱਚੋਂ ਗੱਲ-ਗੱਲ ਤੇ ਹਰ ਵਾਰ ਭੁੰਜੇ ਡਿੱਗ ਪੈਂਦੇ ਦੋ ਚਾਰ ਹੰਝੂ ਇੰਨੇ ਅਸਰਦਾਰ ਹੋਏ ਕਿ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਮਾਨਸਿਕ ਤੌਰ ਤੇ ਟੁੱਟ ਚੁੱਕੇ ਇਸ ਇਨਸਾਨ ਨੂੰ ਗੁਬਾਰ ਕੱਢਣ ਲਈ ਕਿਸੇ ਆਪਣੇ ਦੇ ਮੋਢੇ ਦੀ ਬੇਹੱਦ ਲੋੜ ਏ। ਫਿਰ ਇੱਕ ਦੂਜੇ ਦਾ ਹੱਥ ਫੜ ਇਕਰਾਰ ਵੀ ਕੀਤਾ ਤੇ ਕਿ ਦੋਸਤੀ ਅਤੇ ਵਫ਼ਾਦਾਰੀ ਦੇ ਬੁਰਕੇ ਹੇਠ ਦੂਜਿਆਂ ਨੂੰ ਹੀਣ ਭਾਵਨਾ ਦਾ ਅਹਿਸਾਸ ਕਰਾਉਂਦੇ ਕੁਝ ਤਮਾਸ਼ਬੀਨ ਇਨਸਾਨਾਂ ਨਾਲ ਬਾਕੀ ਜ਼ਿੰਦਗੀ ਕੋਈ ਵਾਹ ਵਾਸਤਾ ਨਹੀਂ ਰੱਖਣਾ। ਦੋਸਤੋ, ਸੱਤ ਸਮੁੰਦਰ ਪਾਰ ਵਾਪਰੀ ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਦਾ ਮੰਤਵ ਸਿਰਫ ਇੰਨੀ ਗੱਲ ਦਾ ਅਹਿਸਾਸ ਕਰਵਾਉਣਾ ਹੈ ਕਿ ਜਿਸ ਦਿਨ ਸਾਡੇ ਮਨਾਂ ਵਿੱਚੋਂ ਬਾਕੀ ਦੇ ਲੋਕਾਂ ਨੂੰ ਚਕਾਚੌਂਧ ਕਰਨ ਖਾਤਰ ਕੋਈ ਉਚੇਚ ਕਰਨ ਦੀ ਬਣਾਉਟੀ ਜਿਹੀ ਇੱਕ ਖੁਆਹਿਸ਼ ਸਦਾ ਲਈ ਹੀ ਜਾਂਦੀ ਰਹੇਗੀ, ਉਸ ਦਿਨ ਅਸਲ ਵਿੱਚ ਸਾਡੀ ਮਾਨਸਿਕ ਆਜ਼ਾਦੀ ਦਾ ਪਹਿਲਾ ਦਿਨ ਮੰਨਿਆ ਜਾਊ।